ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜ਼ਰੂਰ ਥੋੜ੍ਹਾ ਜਿਹਾ ਵੀਡੀਓ ਵੱਲ ਧਿਆਨ ਦਿਓ। ਆਪਾਂ ਬਾਹਲੀ ਲੰਬੀ ਵੀਡੀਓ ਨਹੀਂ ਬਣਾਉਣੀ ਅੱਜ, ਪੰਜ ਸੱਤ ਕਮੈਂਟ ਹੀ ਲੈਣੇ ਆ ਤੁਹਾਡੇ। ਵੀਡੀਓ ਨੂੰ ਜ਼ਰੂਰ ਸਾਰੀ ਨੂੰ ਵੱਧ ਤੋਂ ਵੱਧ ਦੇਖਿਓ, ਲਾਈਕ ਕਰੋ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦੇਣਾ। ਪਹਿਲਾਂ ਆਪਾਂ ਗੱਲ ਕਰਦੇ ਹਾਂ ਭਾਈ ਅੰਮ੍ਰਿਤਪਾਲ ਸਿੰਘ ਬਾਰੇ। ਸਰਕਾਰ ਨੂੰ ਅਦਾਲਤ ਨੇ ਜਿਹੜੀ ਆ ਉਹ ਝਾੜ ਪਾਈ ਆ, ਉਹ ਵੀ ਤੁਹਾਨੂੰ ਸੁਣਾਵਾਂਗੇ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਦੂਜੇ ਪਾਸੇ ਸਰਕਾਰ ਦਾ ਵਕੀਲ ਸੀ ਤੇ ਉਸ ਨੂੰ ਲੈ ਕੇ ਜਿਹੜਾ ਅਦਾਲਤ ਨੇ ਇਹਨਾਂ ਦੀ ਜਿਹੜੀ ਬੁਰੀ ਤਰ੍ਹਾਂ ਝਾੜ ਪਾਈ ਆ ਤੇ ਵੱਡੇ ਜਿਹੜਾ ਖੁਲਾਸਾ ਕਰ ਦਿੱਤਾ। ਇਹ ਗੱਲ ਉਹਨਾਂ ਦੇ ਭਾਈ ਅੰਮ੍ਰਿਤਪਾਲ ਸਿੰਘ ਦੇ ਵਕੀਲ ਨੇ ਕਹੀ ਆ ਗੱਲ, ਉਹ ਤੁਹਾਨੂੰ ਸੁਣਾਉਂਦੇ ਆ। ਅਤੇ ਇੱਕ ਹੋਰ ਜਿਹੜਾ ਅੱਗ ਬਬੂਲਾ ਹੋਇਆ ਫਿਰਦਾ ਗਾ ਵਿਰਸਾ ਸਿੰਘ ਵਲਟੋਹਾ, ਕਹਿੰਦਾ ਸੀ ਕਿ ਮੈਨੂੰ ਕੋਈ ਬੰਦਾ ਜਿਹੜਾ ਅੰਮ੍ਰਿਤਪਾਲ ਸਿੰਘ ਨੇ ਨਸ਼ਾ ਛਡਾਇਆ ਹੋਵੇ ਉਹ ਲਿਆ ਕੇ ਦਿਓ। ਅੱਜ ਤੁਹਾਨੂੰ ਮੈਂ ਇੱਕ ਗੁਰਸਿੱਖ ਦੀ ਵੀਡੀਓ ਵੀ ਸੁਣਾਉਣਾ ਤੇ ਉਹ ਕੀ ਕੁਛ ਕਰਦਾ ਸੀ, ਇੱਥ ਇੱਥੋਂ ਤੱਕ ਕਿ ਆਪਣੇ ਘਰ ਦੇ ਭਾਂਡੇ ਵੇਚ ਦਿੰਦਾ ਸੀ। ਉਹ ਵੀਡੀਓ ਤੁਹਾਨੂੰ ਜ਼ਰੂਰ ਸੁਣਾਉਣੇ ਆ। ਉਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਦੋ ਚਾਰ ਮਿੰਟਾਂ ਦੀ ਬਾਦਲ ਕਿਆਂ ਦੀ, ਜਿਨ੍ਹਾਂ ਨੇ ਨਸ਼ੇ ਦੇ ਕੁਰਸੀ ਦੇ ਲਾਲਚ ਵਿੱਚ ਸੁਮੇਧ ਸੈਣੀ ਸਿੱਖਾਂ ਦੇ ਕਾਤਲ ਨੂੰ ਡੀਜੀਪੀ ਲਾਇਆ ਸੀ। ਉਹਦੇ ਬਾਰੇ ਇੱਕ ਨੌਜਵਾਨ ਨੇ ਗੱਲ ਕਹੀ ਆ, ਬੜੀ ਇੰਪੋਰਟੈਂਟ ਗੱਲ ਆ, ਸੁਣਨ ਵਾਲੀ ਆ। ਕਦੇ ਤਾਂ ਡਰਦੇ ਆ ਇਹ ਸਰਕਾਰ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀਆਂ ਤਸਵੀਰਾਂ ਤੋਂ, ਹੁਣ ਡਰਨ ਲੱਗ ਪਏ ਦੀਪ ਸਿੱਧੂ ਭਾਈ ਅੰਮ੍ਰਿਤਪਾਲ ਸਿੰਘ ਦੀਆਂ ਤਸਵੀਰਾਂ ਤੋਂ। ਤੇ ਉਸ ਤੋਂ ਵੀ ਅੱਗੇ ਬਾਜ, ਗੁਰੂ ਦਾ ਬਾਜ, ਬਾਜ ਦੀ ਫੋਟੋ ਤੋਂ ਵੀ ਡਰਦੇ ਨੇ ਇਹ ਪੁਲਿਸ ਵਾਲੇ। ਤੁਹਾਨੂੰ ਮੈਂ ਸਾਰੀਆਂ ਗੱਲਾਂ ਸੁਣਾਉਣਾ, ਪਹਿਲਾਂ ਤੁਹਾਨੂੰ ਮੈਂ ਵੀਡੀਓ ਸੁਣਾ ਦੇਵਾਂ ਭਾਈ ਅੰਮ੍ਰਿਤਪਾਲ ਸਿੰਘ ਵਾਲੀਆਂ ਦੋਨੇ। ਉਸ ਤੋਂ ਬਾਅਦ ਤੁਹਾਨੂੰ ਮੈਂ ਅਗਲੀ ਵੀਡੀਓ ਸੁਣਾਉਂਗਾ, ਫਿਰ ਉਸ ਤੋਂ ਬਾਅਦ ਗੱਲਬਾਤ ਆਪਾਂ ਕਰਦੇ ਹਾਂ ਕਿ ਕੀ ਕਾਰਨ ਇਹਨਾਂ ਦੇ ਸਾਰੇ ਪਿੱਛੇ, ਕਿਉਂ ਇਹ ਸਰਕਾਰਾਂ ਨੇ ਜਿਹੜੀਆਂ ਸਿੱਖਾਂ ਦਾ ਦੁਸ਼ਮਣ ਬਣਦੀਆਂ ਨੇ। ਪਹਿਲਾਂ ਉਹਨਾਂ ਦੀ ਵਕੀਲ ਸਾਹਿਬ ਦੀ ਤੁਹਾਨੂੰ ਮੈਂ ਵੀਡੀਓ ਸੁਣਾਉਣਾ।
पांच से छह केस दर्ज है भाई अमृतपाल सिंह के ऊपर और वो इंडियन पीनल कोड के केसेस हैं और कोई ऑफेंस नहीं लगाया। तो माननीय अदालत ने इस पे कहा भी जो ये स्टोरी है, ये कहानी है स्टेट की, इस पर माननीय अदालत को जो भरोसा नहीं है और एक हफ्ते के अंदर अंदर भाई अमृतपाल सिंह को प्रोड्यूस करने के लिए जो ऑर्डर किया सरकार को जी।
तो अभी क्या लगता है आपको कि सरकार ने जो वर्जन दिया है कि वो ठीक है, वो कह रहे हैं कि अभी जो फ्रेंडेड है अभी बात।
नहीं, जो जो उन्होंने माननीय जज साहब ने भी बोला है भी जो इतना बड़ा ऑपरेशन था, इतने ज्यादा पुलिस वाले उसमें इन्वॉल्व थे, ये पॉसिबल नहीं हो सकता भी भाई अमृतपाल सिंह के जो बाकी साथी सारे हैं, एडवोकेट जनरल साहब ने भी कहा भी बाकी जो साथी सारे हैं वो गिरफ्तार हो जाएं और भाई अमृतपाल सिंह ना हो। जज साहब ने कहा ये पॉसिबल नहीं हो सकता। और इस पे एक और बड़ी ज्यादा जरूरी चीज है, और बड़ी ज्यादा जरूरी चीज है एडवोकेट जनरल, और एक बड़ी ज्यादा जरूरी चीज है, एडवोकेट जनरल साहब ने ये भी कहा भी इसमें कोई भी फायरिंग नहीं की गई। पांच से छह केस दर्ज है भाई अमृतपाल सिंह।
ਦੇਖੋ ਤੁਹਾਨੂੰ ਦੇਖੋ ਜੱਜ ਸਾਹਿਬ ਨੇ ਬੜੇ ਬਹੁਤ ਜੱਜ ਨੇ ਜਿਹੜੇ ਸੂਝਵਾਨ ਨੇ, ਜਿਹੜੇ ਕਿ ਸਰਕਾਰਾਂ ਦੇ ਇਸ਼ਾਰਿਆਂ ਤੇ ਨਹੀਂ ਚੱਲਦੇ, ਬਹੁਤੇ ਜ਼ਿਆਦਾ ਚੱਲਦੇ ਨੇ। ਜੱਜ ਸਾਹਿਬ ਨੇ ਝਾੜ ਪਾਈ ਆ ਕਿ ਉੱਥੇ ਕੋਈ ਫਾਇਰਿੰਗ ਨਹੀਂ ਹੋਈ, ਉੱਥੇ ਕੁਛ ਹੋਰ ਨਹੀਂ ਹੋਇਆ, ਐਨ ਐਸ ਏ ਬਣਦੇ ਹੀ ਨਹੀਂ। ਫਿਰ ਜੱਜ ਸਾਹਿਬ ਨੇ ਇਹ ਕਿਹਾ ਕਿ ਬਾਕੀ ਤਾਂ ਬੰਦੇ ਤੁਸੀਂ ਕਾਫਲਾ ਜਿਹੜਾ ਅੰਮ੍ਰਿਤਪਾਲ ਸਿੰਘ ਦੇ ਨਾਲ ਰਹਿੰਦਾ ਸੀ ਉਹ ਤਾਂ ਤੁਸੀਂ ਲਿਆ ਫੜ, ਤੇ ਇਕੱਲਾ ਭਾਈ ਅੰਮ੍ਰਿਤਪਾਲ ਸਿੰਘ ਮਹੀਨੇ ਬਾਅਦ ਕਿਉਂ ਗ੍ਰਿਫਤਾਰ ਹੁੰਦਾ, ਉਹਦੇ ਕਾਰਨ ਕੀ ਆ, ਰੀਜਨ ਕੀ ਆ ਉਹਦਾ? ਇਹ ਇੱਕ ਵੱਡਾ ਸਵਾਲ ਆ। ਇਹ ਆਉਣ ਸਾਰ ਭਾਈ ਅੰਮ੍ਰਿਤਪਾਲ ਸਿੰਘ ਦੱਸਣਗੇ। ਇੱਕ ਹਫ਼ਤੇ ਦਾ ਜਿਹੜਾ ਅਦਾਲਤ ਵੱਲੋਂ ਜਿਹੜਾ ਮੋਹਲਤ ਦਿੱਤੀ ਗਿਆ, ਹਫ਼ਤੇ ਦੇ ਅੰਦਰ ਅੰਦਰ ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਜ਼ਮਾਨਤ ਆ ਰਿਹਾ ਹੋ ਜਾਣਗੇ। ਇੱਕ ਹਫ਼ਤੇ ਦੇ ਅੰਦਰ ਅੰਦਰ ਵਕੀਲ ਸਾਹਿਬ ਦੇ ਜਿਹੜੇ ਖੁਲਾਸੇ ਕੀਤੇ ਨੇ। ਇਹ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਦਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ ਐਨ ਐਸ ਏ ਤਹਿਤ, ਤੇ ਉਹਨਾਂ ਦੀ ਐਨ ਐਸ ਏ ਵੀ ਟੁੱਟੂਗੀ, ਤੇ ਜਿਹੜਾ ਇੱਕ ਝੂਠਾ ਜਿਹੜਾ ਪਰਚਾ ਪਾਇਆ ਗਾ ਉਹਨਾਂ ਤੇ ਸਰਕਾਰ ਵੱਲੋਂ ਉਹ ਵੀ ਜਿਹੜਾ ਖਾਰਜ ਕੀਤਾ ਜਾਵੇਗਾ। ਤੇ ਅੱਗੇ ਤੁਹਾਨੂੰ ਸੁਣਾਉਣੇ ਆ ਇੱਕ ਨਿਹੰਗ ਸਿੰਘ ਦੀ ਕਿਸੇ ਨੇ ਇੰਟਰਵਿਊ ਕੀਤੀ ਵੀਰ ਨੇ, ਪੱਤਰਕਾਰ ਨੇ, ਉਹ ਵੀ ਦੱਸਦਾ ਤੁਹਾਨੂੰ ਕੀ ਕਹਿੰਦਾ, ਫਿਰ ਤੁਹਾਨੂੰ ਮੈਂ ਅੱਗੇ ਦੱਸਦਾ।
ਤਾਂ ਨਸ਼ਾ ਵਗੈਰਾ ਤੁਸੀਂ ਵੀ ਕਰਦੇ ਸੀ?
ਬਿਲਕੁਲ ਕਰਦਾ ਸੀਗਾ ਬਾਈ ਅੰਮ੍ਰਿਤਪਾਲ ਸਿੰਘ ਨੂੰ ਤੁਸੀਂ ਜਾਣਦੇ ਹੀ ਹੋਵੋਗੇ।
ਹਾਂਜੀ।
ਮੈਂ ਉਹਨਾਂ ਦੇ ਨਾਲ ਰਿਹਾ ਜੀ। ਖਾਲਸਾ ਬਹੀਰ ਸ਼ੁਰੂ ਹੋਈ ਸੀਗੀ, ਉੱਥੋਂ ਫਿਰ ਮੈਨੂੰ ਨਾ ਮੋੜ ਪਿਆ।
ਹਾਂਜੀ ਹਾਂਜੀ।
ਗਲਾ ਘੁੱਟ ਕੇ ਪੈਸੇ ਲੈ ਜਾਂਦਾ ਸੀ, ਪਰਾਂਤਾਂ ਜਿੰਨੇ ਘਰ ਦੇ ਤਵੇ ਭਾਂਡੇ ਸਾਰੇ ਚੱਕ ਚੱਕ ਜਵਾਕ ਵੇਚਦੇ ਰਹੇ। ਦਾਸ ਵੀ ਇਹ ਮੇਰੇ ਕੋਲ ਵੀ ਛੋਟਾ ਹਾਥੀ ਹੁੰਦਾ ਸੀ, ਇਹਦਾ ਛੋਟੇ ਇੱਕ ਦੀ ਜਗ੍ਹਾ ਦੋ ਹੁੰਦੇ ਸੀਗੇ। ਬੜੇ ਵਧੀਆ ਕਾਰਜ ਸੀਗੇ ਆਪਣੇ ਵਾਸਤੇ। ਲਾਈਨ ਜਦੋਂ ਪੈ ਗਈ ਗਲਤ, ਸਾਰਾ ਕੁਝ ਹੀ ਵਿਕ ਗਿਆ। ਪਰਿਵਾਰ ਵੀ ਮੇਰਾ ਅਲੱਗ ਹੋ ਗਿਆ ਜੀ।
ਤੇ ਬੜਾ ਮਤਲਬ ਪੁੱਛੋ ਹੀ ਨਾ ਕੀ ਕੀ ਹਾਲ ਹੋਏ ਨੇ। ਪਰ ਮਹਾਰਾਜ ਨੇ ਬੜਾ ਵਧੀਆ, ਭਾਈ ਅੰਮ੍ਰਿਤਪਾਲ ਨੂੰ ਮਿਲਣ ਤੋਂ ਬਾਅਦ ਉਹਦਾ ਕਿਰਪਾ ਹੀ ਹੋ ਉੱਥੋਂ ਮੋੜ ਪਿਆ। ਉਹ ਮੈਨੂੰ ਕਹਿੰਦਾ ਕਿਹੜੇ ਪਾਸੇ ਤੂੰ ਲੱਗਿਆ ਹੋਇਆ ਬਾਈ?
ਅੱਛਾ, ਭਾਈ ਅੰਮ੍ਰਿਤਪਾਲ ਜੀ ਨੇ ਕਿਹਾ ਤਾਂ।
ਹਾਂਜੀ ਹਾਂਜੀ, ਭਾਈ ਅੰਮ੍ਰਿਤਪਾਲ ਸਿੰਘ ਨੇ। ਬੜਾ ਬੁਰਾ ਹਾਲ ਸੀਗਾ ਸਾਡੇ ਘਰ ਦਾ, ਤੇ ਜਦ ਮੈਂ ਉਹਨਾਂ ਨੂੰ ਮਿਲਿਆ ਜਾ ਕੇ ਤੇ ਐਸੀ ਰਹਿਮਤ ਹੋਈ ਕਿ ਦੁਬਾਰਾ ਮੇਰਾ ਦੂਜੇ ਪਾਸੇ ਤੁਰਨ ਨੂੰ ਦਿਲ ਹੀ ਨਹੀਂ ਕੀਤਾ।
ਤੁਹਾਨੂੰ ਵੀਡੀਓ ਲੰਬੀ ਹੈ ਥੋੜ੍ਹੀ ਜਿਹੀ, ਮੈਂ ਤੁਹਾਨੂੰ ਇਹਨੇ ਸੁਣਾ ਦਿੱਤੀ। ਇਸ ਨਿਹੰਗ ਸਿੰਘ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਮੈਂ ਘਰ ਦੇ ਸਾਰੇ ਭਾਂਡੇ ਵੇਚ ਦਿੱਤੇ, ਘਰ ਦੀਆਂ ਪਰਾਂਤਾਂ ਵੀ ਵੇਚ ਦਿੱਤੀਆਂ, ਘਰਦਿਆਂ ਨਾਲ ਨਾਲ ਲਗੜ ਲਗ ਆਪਣਾ ਰੋਜ਼ ਲੜਦਾ ਝਗੜਦਾ ਸੀ, ਪਤਨੀ ਛੱਡ ਕੇ ਭੱਜ ਗਈ ਸੀ, ਘਰ ਦਾ ਬੁਰਾ ਹਾਲ ਹੋ ਗਿਆ ਸੀ, ਘਰ ਬਰਬਾਦ ਹੋ ਗਿਆ ਸੀ। ਜਦੋਂ ਭਾਈ ਅੰਮ੍ਰਿਤਪਾਲ ਸਿੰਘ ਦੇ ਬਹੀੜ ਦੇ ਵਿੱਚ ਨਿਹੰਗ ਸਿੰਘ ਜਾਂਦਾ ਗਾ ਤੇ ਉੱਥੇ ਸਾਰਾ ਕੁਝ ਦੱਸਦਾ, ਤੇ ਭਾਈ ਅੰਮ੍ਰਿਤਪਾਲ ਸਿੰਘ ਨੇ ਕਿਹਾ ਕਿ ਤੂੰ ਗੁਰਦਿਆ ਗੁਰੂ ਦੇ ਸਿੱਖਾ ਕਿਹੜੇ ਰਾਹ ਪੈ ਗਿਆ? ਤੇ ਇਹ ਬਹੀਰ ਦੇ ਵਿੱਚ ਗਿਆ ਤੇ ਕਹਿੰਦਾ ਵੀ ਅੱਜ ਮੈਂ ਮੁੜ ਕੇ ਅੱਜ ਹੱਥ ਲਾਉਣਾ, ਮੁੜ ਕੇ ਹੱਥ ਨਸ਼ੇ ਨੂੰ ਹੱਥ ਨਹੀਂ ਲਾਇਆ। ਵਿਰਸਾ ਸਿੰਘ ਵਲਟੋਹਾ ਜੀ, ਸਾਰਾ ਦਿਨ ਐਵੇਂ ਨਾ ਜ਼ਬਾਨ ਨੂੰ ਖਪਾਇਆ ਕਰੋ। ਜੇ ਤੁਹਾਡੇ ਸੁਖਬੀਰ ਬਾਦਲ ਨੂੰ ਕਿਸੇ ਨੇ ਕੁਝ ਕਹਿਤਾ ਤਾਂ ਲੈਬ ਹੋ ਜਾਂਦੇ ਹੋ, ਜੇ ਤੁਹਾਡੇ ਕਿਸੇ ਹੋਰ ਲੀਡਰ ਨੂੰ ਕਹਿਤਾ ਤਾਂ ਲੈਬ ਹੋ ਜਾਂਦੇ ਹੋ। ਤੁਸੀਂ ਠੇਕਾ ਲੈ ਛੱਡਿਆ ਸਾਰੇ ਅਕਾਲੀ ਦਲ ਦਾ, ਅਕਾਲੀ ਦਲ ਦਾ ਨਹੀਂ ਲੈਤਾ, ਬਾਦਲ ਦਲ ਦਾ ਲੈਤਾ, ਚਲੋ ਪਰ ਅਕਾਲੀ ਨਾ ਕਹਾਓ, ਬਾਦਲ ਦਲ ਕਹਾਓ। ਇਹ ਵਿਰਸਾ ਵਲਟੋਹੇ ਦੇ ਹਾਲਾਤ ਨੇ। ਤੇ ਪਹਿਲਾਂ ਕੀ ਬੋਲਦੇ ਨੇ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ, ਬਾਅਦ ਚ ਕੀ ਹੋ ਜਾਂਦੇ ਨੇ। ਇਹ ਕਿਰਦਾਰ ਆ ਲੋਕਾਂ ਦਾ। ਹੁਣ ਆਪਾਂ ਬਾਹਲੀਆਂ ਗੱਲਾਂ ਇਹਨਾਂ ਤੇ ਲੋਕਾਂ ਤੇ ਕੀ ਕਰੀਏ, ਘੰਟਾ ਚਾਹੇ ਵੀਡੀਓ ਬਣਾਈ ਜਾ ਇਹਨਾਂ ਵਾਸਤੇ। ਤਾਂ ਅੱਗੇ ਮੈਂ ਤੁਹਾਨੂੰ ਇਹ ਬਾਦਲ ਕਿਆਂ ਦੀ ਕਰਤੂਤ ਸੁਣਾਉਣਾ ਤੇ ਸੁਮੇਧ ਸੈਣੀ ਨੇ ਇਸ ਨੌਜਵਾਨ ਨੂੰ ਕੀ ਕਿਹਾ ਸੀ, ਉਹ ਵੀ ਤੁਹਾਨੂੰ ਸੁਣੋ।
ਇੱਕ ਬੁਲਟ ਮੋਟਰਸਾਈਕਲ ਸੀ, ਇੱਕ ਮੇਰੇ ਵਾਲਾ ਸਕੂਟਰ ਸੀਗਾ। ਤੇ ਸੁਮੇਧ ਸੈਣੀ ਨੇ ਸਾਨੂੰ ਸੋਲਾਂ ਸੈਕਟਰ ਤੇ ਤੇਈ ਸੈਕਟਰ ਵਾਲੇ ਚ- ਚੌਕ ਤੇ ਘੇਰ ਲਿਆ ਜੀ। ਮੈਨੂੰ ਨਹੀਂ ਪਤਾ ਸੀ ਸੁਮੇਧ ਸੈਣੀ ਹੈ, ਕਿਉਂਕਿ ਅਸੀਂ ਕਲਾਕਾਰ ਬੰਦੇ ਸੀ, ਸਾਡਾ ਕੋਈ ਇੰਨਾ ਜ਼ਿਆਦਾ ਇਹਨਾਂ ਦੇ ਨਾਲ ਉਦੋਂ ਨਾਲੇ ਆ ਸੋਸ਼ਲ ਮੀਡੀਆ ਹੈ ਨਹੀਂ ਸੀ, ਫੋਟੋ ਫੋਟੋ।
ਬਿਲਕੁਲ ਕੁਛ ਨਹੀਂ ਸੀ। ਹੂੰ।
ਤੇ ਘੇਰਿਆ ਕਾਹਦੇ ਕਰਕੇ? ਕਹਿੰਦਾ ਸਕੂਟਰ ਦੇ ਪਿੱਛੇ ਨਾ ਮੈਂ ਬਾਜ ਲਾਇਆ ਸੀ ਉਹਦਾ ਬਰਾਸ ਦਾ। ਕਹਿੰਦਾ ਇਹ ਕਾਹਦੇ ਲਈ ਲਾਇਆ? ਮੈਂ ਕਿਹਾ ਜੀ ਗੁਰੂ ਦਾ ਬਾਜ ਹੈ। ਉਹ ਇਸ ਗੱਲ ਤੇ ਖਾ ਗਿਆ ਤੇ ਉਹ ਕਹਿੰਦਾ ਕੱਲ ਨੂੰ ਉਤਰਿਆ ਹੋਣਾ ਚਾਹੀਦਾ ਹੈ।
ਚਿੜ ਗਿਆ।
ਮੈਂ ਕਿਹਾ ਜੀ ਕਿਉਂ? ਫਿਰ ਪੁਲਿਸ ਵਾਲਾ ਮੈਨੂੰ ਫੜ ਕੇ ਇੱਕ ਸਾਈਡ ਲੈ ਗਿਆ, ਕਹਿੰਦਾ ਇਹ ਸੁਮੇਧ ਸੈਣੀ ਹੈ। ਕਹਿੰਦਾ ਕਿਉਂ ਕਿੰਤੂ ਕੁਛ ਨਹੀਂ ਬੋਲਣਾ, ਕਹਿੰਦੇ ਓਕੇ ਲਾ ਦਿਆ। ਜਦੋਂ ਉਹਨੇ ਕਿਹਾ ਗੱਲ, ਫਿਰ ਮੈਨੂੰ ਵੀ ਸਮਝ ਆ ਗਈ। ਮੈਂ ਕਿਹਾ ਠੀਕ ਹੈ ਜੀ, ਸਵੇਰੇ ਉਤਰ ਜੂਗਾ। ਸਵੇਰੇ ਉਹਨੇ ਜੀ ਬੰਦਾ ਭੇਜਿਆ, ਇੱਕੀ ਸੈਕਟਰ ਮਾਰਕੀਟ ਹੁੰਦੀ ਸੀ, ਸਕੂਟਰ ਮਾਰਕੀਟ, ਉਹ ਬਾਜ ਲਵਾ ਕੇ ਗਏ ਜੀ।
ਮਤਲਬ ਇੰਨਾ ਜ਼ਿਆਦਾ ਉਹ ਸਮਾਂ ਸੀ ਭਿਆਨਕ। ਇੱਕ ਬੁਲਟ ਮੋਟਰਸਾਈਕਲ ਸੀ ਇੱਕ ਮੇਰੇ।
ਦੱਸੋ, ਇੱਕ ਕਲਾਕਾਰ ਕਹਿ ਰਿਹਾ ਭਾਈ, ਕਹਿੰਦਾ ਸੁਮੇਧ ਸੈਣੀ ਨੇ ਜਦੋਂ ਮੇਰਾ ਮੋਟਰਸਾਈਕਲ ਰੋਕਿਆ ਤੇ ਮਗਰ ਬਾਜ ਦੇਖਿਆ ਤੇ ਕਹਿੰਦਾ ਕੱਲ੍ਹ ਨੂੰ ਲੈਣਾ ਚਾਹੀਦਾ। ਕਹਿੰਦਾ ਮੈਂ ਕਿੰਤੂ ਪਰੰਤੂ ਕੀਤਾ, ਤੁਸੀਂ ਸੁਣ ਲਿਆ। ਕਹਿੰਦਾ ਪੁਲਿਸ ਵਾਲੇ ਕਹਿੰਦੇ ਇਹ ਸੁਮੇਧ ਸੈਣੀ ਹੈ, ਤੂੰ ਜਾਣਦਾ ਨਹੀਂ। ਫਿਰ ਪਤਾ ਲੱਗ ਗਿਆ ਕਿ ਬੁੱਚੜਾ ਇਹ ਚੱਕ ਕੇ ਨੇ ਪਤਾ ਨਹੀਂ ਕਿਹੜੀ ਨਹਿਰ ਦੇ ਉੱਤੇ ਖਪਾ ਦੇਣਾਗਾ ਸਪੈਸ਼ਲ। ਕਹਿੰਦਾ ਫਿਰ ਮੇਰੇ ਘਰੇ ਘਰੇ ਆਏ ਜਿਹੜਾ, ਫਿਰ ਕਹਿੰਦਾ ਬਾਜ ਲਹਾ ਕੇ ਗਏ ਆਪ ਖੁਦ ਆ ਕੇ। ਦੇਖ ਦੱਸੋ, ਇੱਕ ਉਹ ਗੁਰੂ ਦਾ ਬਾਜ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਬੜਾ ਪਿਆਰ ਸੀ। ਬਾਜ ਦੀ ਕਹਾਣੀ ਬਹੁਤ ਲੰਬੀ ਆ ਤੇ ਡੂੰਘੀ ਆ। ਜੇ ਬਾਜ ਦਾ ਆਪਾਂ ਕਿੱਸਾ ਸੁਣਨ ਲੱਗ ਜਾਈਏ, ਬਾਜ ਤੇ ਇੱਕ ਕੌਰ ਨਾਮ ਦਾ ਜਿਹੜਾ ਪੰਛੀ ਆ, ਉਹਦੇ ਪਿੱਛੇ ਹੀ ਵੱਡਾ ਰਾਜ ਆ। ਕੌਰ ਨਾਮ ਕਿਉਂ ਗੁਰੂ ਗੋਬਿੰਦ ਸਿੰਘ ਨੇ ਰੱਖਿਆ? ਇਹ ਬੜੀਆਂ ਵੱਡੀਆਂ ਜਿਹੜੀਆਂ ਆਪਣੇ ਆਪ ਦੇ ਵਿੱਚ ਇਹ ਚੀਜ਼ਾਂ ਨੇ, ਬੜੀਆਂ ਕੁਦਰਤ ਦੇ ਨਾਲ, ਪਰਮਾਤਮਾ ਦੇ ਨਾਲ ਜੁੜੀਆਂ ਹੋਈਆਂ ਨੇ। ਹੁਣ ਤੁਸੀਂ ਦੱਸੋ, ਜਿਹੜਾ ਬੰਦਾ ਇੱਕ ਸੁਮੇਧ ਸੈਣੀ ਬਾਜ ਲਹਾ ਸਕਦਾ, ਬਾਜ ਤੋਂ ਡਰ ਸਕਦਾਗਾ, ਉਹ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀਆਂ ਤਸਵੀਰਾਂ ਤੋਂ ਕਿਉਂ ਨਹੀਂ ਡਰਨਗੇ ਬਈ? ਤੇ ਉਹਨਾਂ ਨੂੰ ਡੀਜੇਪੀ ਡੀਜੀਪੀ ਕਿਹਨੇ ਲਾਇਆ? ਬਾਦਲ ਨੇ। ਨਿਹੱਥਿਆਂ ਤੇ ਗੋਲੀਆਂ ਚਲਾਉਣੀਆਂ, ਨੌਜਵਾਨਾਂ ਦਾ ਕਤਲ ਕਰਨਾ, ਕਿਸ ਤਰ੍ਹਾਂ ਜਿਹੜੇ ਤਸੀਹੇ ਦੇ ਦੇ ਕੇ ਉਹਨਾਂ ਨੂੰ ਸ਼ਹੀਦ ਕਰਨਾ। ਆ ਮਲਤਾਨੀ ਵਾਲਾ ਇੱਕ ਕੇਸ ਆ, ਤੁਹਾਨੂੰ ਸਾਰਿਆਂ ਨੂੰ ਪਤਾ ਕਿ ਦੱਸਣ ਲੱਗਿਆਂ ਨੂੰ ਸ਼ਰਮ ਆਉਂਦੀ ਆ ਕਿ ਕੀ ਕੁਝ ਸੁਮੇਧ ਸੈਣੀ ਨੇ ਕੀਤਾ। ਤੇ ਆਹ ਤੁਰਿਆ ਫਿਰਦਾ ਬਾਹਰ ਸੁਮੇਧ ਸੈਣੀ। ਪਹਿਲਾਂ ਇਹਨਾਂ ਦੀ ਬਾਦਲ ਕਹਿੰਦੀ ਸੱਤ ਸਾਇਆ ਰਹੀ ਆ, ਹੁਣ ਸ਼ਾਇਦ ਬੀਜੇਪੀ ਦੀ ਹੋਊਗੀ, ਹੋ ਸਕਦਾ ਕਿਸੇ ਹੋਰ ਸਰਕਾਰ ਦੀ ਹੋਵੇ, ਤੇ ਉਹ ਬਾਹਰ ਫਿਰਦਾ ਗਾ। ਚੁਰਾਸੀ ਦੇ ਜ਼ਾਲਮ ਦਰਿੰਦੇ ਬੰਦੇ ਬਾਹਰ ਫਿਰਦੇ ਨੇ, ਤੇ ਇੱਥੇ ਜੇ ਕੋਈ ਸਿੱਖ ਮਾੜਾ ਮੋਟਾ ਕੁਛ ਕਰਦੇ ਤਾਂ ਝੱਟ ਉਹਨੂੰ ਫੜ ਕੇ ਉਹਦੇ ਸਾਰੇ ਪਰਿਵਾਰ ਨੂੰ ਥਾਣੇ ਲੈ ਜਾਂਦੇ ਆ, ਜੇਲ੍ਹਾਂ ਵਿੱਚ ਸਿੱਟ ਦਿੰਦੇ ਆ। ਸਿੱਖਾਂ ਦੇ ਕਾਤਲ ਸਰੇਆਮ ਘੁੰਮਦੇ ਰਹਿਣ। ਬਾਦਲ ਕੇ ਦੋਸ਼ੀ ਆ ਸੁਖਬੀਰ ਬਾਦਲ, ਜਿਹੜਾ ਅੱਜ ਪ੍ਰਦੀਪ ਕਲਾ ਕਲੇਰ ਨੇ ਜਿਹੜਾ ਵੱਡਾ ਖੁਲਾਸਾ ਕੀਤਾ, ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਗਿਆ ਹੋਣਾ ਕਿਸ ਤਰ੍ਹਾਂ ਸੌਦੇ ਸਾਧ ਨੂੰ, ਬਲਾਤਕਾਰੀ ਨੂੰ, ਕਾਤਲ ਨੂੰ ਮਿਲਦਾ ਰਿਹਾ ਲੁਕ ਲੁਕ ਕੇ, ਕਿਵੇਂ ਸਿੱਖੀ ਸਿੱਖੀ ਦਾ ਘਾਣ ਕੀਤਾ।
ਇਹਨਾਂ ਲੋਕਾਂ ਨੇ ਅੱਜ ਵੀ ਇਹ ਲੋਕ ਆ ਇੱਕ ਅਡੰਬਰ ਰਚ ਰਹੇ ਨੇ, ਇੱਕ ਦਾੜ੍ਹੀਆਂ ਖੁੱਲ੍ਹੀਆਂ ਛੱਡ ਲਈਆਂ, ਚਿੱਟੇ ਬਗਲੇ ਬਣਨ ਨੂੰ ਫਿਰਦੇ ਨੇ। ਪਰ ਸਿੱਖ ਕੌਮ ਨੂੰ ਸੁਚੇਤ ਹੋਣ ਦੀ ਲੋੜ ਆ ਕਿ ਇਹ ਬੁੱਕਲ ਦੇ ਸੱਪ ਨੇ। ਸੱਪ ਕਦੇ ਸੱਪ ਤੇ ਦੁਸ਼ਮਣ ਕਦੇ ਮਿੱਤ ਨਹੀਂ ਹੁੰਦਾ, ਕਦੇ ਪਤਾ ਨਹੀਂ ਹੁੰਦਾ, ਚਾਹੇ ਉਸ ਤੋਂ ਤੁਸੀਂ ਕਿੰਨੀ ਮਰਜ਼ੀ ਉਹਨੂੰ ਦੁੱਧ ਪਿਆ ਲਓ, ਧਿਜਾ ਲਓ, ਪਰ ਉਹਨਾਂ ਨੇ ਤੁਹਾਡੇ ਡੰਗ ਮਾਰਨਾ। ਇਹ ਬਾਦਲ ਕੇ ਉਹ ਸੱਪ ਨੇ ਜਿਨ੍ਹਾਂ ਨੂੰ ਤੁਸੀਂ ਜਿੰਨਾ ਮਰਜ਼ੀ ਖਪਾ ਖਵਾ ਲਓ, ਜਿੰਨਾ ਮਰਜ਼ੀ ਇਹਨਾਂ ਨੂੰ ਕਹਿ ਦਿਓ ਕਿ ਸਾਡੇ ਨੇ, ਆਪਣੇ ਨੇ, ਇਹ ਆਪਣੇ ਉਪਣੇ ਕੋਈ ਨਹੀਂ। ਇਹ ਤਾਂ ਏਜੰਸੀਆਂ ਦੇ ਹੱਥਾਂ ਦੇ ਵਿੱਚ ਖੇਡਦੇ ਆ। ਇਹ ਤਾਂ ਬਾਦਲ ਪਰਿਵਾਰ ਦਾ ਖਾਨਦਾਨ ਤੁਸੀਂ ਦੇਖਿਆ ਹੀ ਹੋਣਾ ਤੇ ਕਿਹੋ ਜਿਹਾ ਰਿਹਾ। ਤੇ ਗਾਹਾਂ ਜਿੱਥੇ ਸੁਖਬੀਰ ਬਾਦਲ ਦੀ ਭੈਣ ਵਿਆਹੀ ਆ, ਬਾਦਲ ਦੀ ਕੁੜੀ ਕੈਰੋਂ ਪਰਿਵਾਰ ਨੂੰ, ਉਹਨਾਂ ਦਾ ਕ- ਜਿਹੜਾ ਕਿਰਦਾਰ ਆ ਉਹ ਕਿਸ ਤਰ੍ਹਾਂ ਰਿਹਾ ਹੈਗਾ। ਮਨਮੋਹਨ ਸਿੰਘ ਤੁੜ ਵਰਗਿਆਂ ਨੂੰ ਬਰਫ਼ ਤੇ ਨੰਗਿਆਂ ਪਾ ਪਾ ਕੇ ਬਰਫ਼ ਦੇ ਵਿੱਚ ਜਿਹੜਾ ਸਮਾ ਜਾਣਾ, ਬਰਫ਼ ਦੇ ਵਿੱਚ ਨੰਗੇ ਪਾ ਕੇ ਉਹਨੂੰ ਤਸੀਹੇ ਦੇ ਕੇ ਸ਼ਹੀਦ ਕਰ ਦੇਣਾ, ਲੋਹੇ ਦੀਆਂ ਰਾਡਾਂ ਸਰੀਰ ਵਿੱਚ ਦੀ ਕੱਢ ਦੇਣੀਆਂ। ਇੰਦਰਜੀਤ ਸਿੰਘ ਸੂਬੇ ਮੋਰਚੇ ਦਾ ਪੰਜਾਬੀ ਸੂਬਾ ਮੋਰਚਾ ਲੱਗਿਆ ਸੀ, ਉਸ ਨੂੰ ਵੱਢ ਕੇ ਬਠਿੰਡੇ ਖੂਹ ਦੇ ਵਿੱਚ ਸੁੱਟ ਦੇਣਾ। ਹੁਣ ਤੁਸੀਂ ਦੱਸੋ, ਇਸ ਤੋਂ ਵੱਧ ਜ਼ੁਲਮ ਤੇ ਇਸ ਤੋਂ ਵੱਧ ਪਾਪ ਕਿਹਨੂੰ ਕਹੋਗੇ? ਜਥੇਦਾਰ ਗੁਰਦੇਵ ਸਿੰਘ ਕੌਂਕੇ ਦਾ ਸਰੇਆਮ ਅੱਖਾਂ ਦੇ ਸਾਹਮਣੇ ਸ਼ਹੀਦ ਕਰ ਦਿੱਤਾ ਤੇ ਬਾਦਲ ਪਾਪੀ ਪਾਪ ਕਮਾ ਕੇ ਤੁਰ ਗਿਆ ਇੱਥੋਂ ਤੇ ਫੋਨਾਂ ਤੇ ਬਿੜਕਾਂ ਲੈਂਦਾ ਰਿਹਾ। ਬੂਝਾ ਸਿੰਘ ਦਾ ਜਿਹੜਾ ਸਭ ਤੋਂ ਪਹਿਲਾਂ ਝੂਠਾ ਪੁਲਿਸ ਮੁਕਾਬਲਾ ਕਿਹਨੇ ਬਣਾਇਆ ਸੀ? ਪ੍ਰਕਾਸ਼ ਸਿੰਘ ਬਾਦਲ ਨੇ। ਸਭ ਤੋਂ ਪਹਿਲੇ ਝੂਠੇ ਪੁਲਿਸ ਮੁਕਾਬਲੇ ਬਣਾਉਣ ਵਾਲੀ ਪਾਰਟੀ ਕਿਹੜੀ ਆ? ਆਪਣੇ ਆਪ ਨੂੰ ਆਪਣੀ ਅਕਾਲੀ ਦਲ ਕਹਾਉਣ ਵਾਲੀ ਪਾਰਟੀ ਆ, ਪੰਥ ਦੀ ਹਿਤੈਸ਼ੀ ਕਹਾਉਣ ਵਾਲੀ ਪਾਰਟੀ ਆ। ਸਭ ਤੋਂ ਪਹਿਲਾਂ ਬੂਝਾ ਸਿੰਘ ਨੂੰ ਸ਼ਹੀਦ ਕੀਤਾ, ਝੂਠੇ ਪੁਲਿਸ ਮੁਕਾਬਲੇ ਬਣਾਉਣੇ ਸ਼ੁਰੂ ਕਰ ਦਿੱਤੇ ਸੀ ਇਹਨਾਂ ਨੇ। ਉਸ ਤੋਂ ਬਾਅਦ ਫਿਰ ਇੰਦਰਾ ਪਾਪਣ ਆ ਗਈ, ਫਿਰ ਦੂਜਾ, ਫਿਰ ਇਹਨਾਂ ਦਾ ਅਕਾਲੀ ਆ ਗਏ, ਬੇਅੰਤਾ ਬੁੱਚੜ ਆ ਗਿਆ, ਐਂ ਚੱਲਦਾ ਰਿਹਾ। ਪਰ ਖੈਰ ਲੋਕਾਂ ਨੇ ਬਦਲਾਅ ਭਾਲਿਆ ਸੀ। ਫਿਰ ਤੀਜੀ ਪਾਰਟੀ ਲਿਆਂਦੀ ਆਮ ਆਦਮੀ ਪਾਰਟੀ, ਤੇ ਉਹਨੇ ਕੀ ਕਰ ਦਿੱਤਾ? ਸਾਡੇ ਚਾਲੀ ਨੌਜਵਾਨ ਚੱਕ ਕੇ ਕਿਸੇ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ ਦਸ ਜਣਿਆਂ ਨੂੰ, ਤੇ ਬਾਕੀ ਜਿਹੜੇ ਪੰਜਾਬ ਦੇ ਜੇਲ੍ਹਾਂ 'ਚ ਆ ਤੀਹ ਪੈਂਤੀ ਜਣੇ।
ਕਹਿਣ ਦਾ ਭਾਵ ਕਿ ਤੁਹਾਡੀ ਸਿੱਖੋ ਇੱਥੇ ਕੋਈ ਗੱਲ ਨਹੀਂ ਸੁਣੀ ਜਾਂਦੀ, ਤੁਹਾਡਾ ਇੱਥੇ ਕੋਈ ਨਿਆਂ ਨਹੀਂ ਹੁੰਦਾ ਤੁਹਾਡੇ ਨਾਲ। ਜੇ ਤੁਸੀਂ ਉਹਨਾਂ ਦਾ ਤਲੀਆਂ ਚੱਟਦੇ ਹੋ, ਉਹਨਾਂ ਦੀ ਹਾਂ ਦੇ ਹਾਂ ਵਿੱਚ ਮਿਲਾਉਂਦੇ ਹੋ, ਜਿਵੇਂ ਉਹ ਖੋਤੇ ਨੂੰ ਘੋੜਾ ਕਹਿਣਾ, ਗਧੇ ਨੂੰ ਬਲਦ ਕਹਿਣਾ, ਜੇ ਤੁਸੀਂ ਉਵੇਂ ਕਹੋਗੇ ਤਾਂ ਫੇਰ ਤਾਂ ਠੀਕ ਆ। ਜੇਕਰ ਤੁਸੀਂ ਘੋੜੇ ਨੂੰ ਘੋੜਾ ਕਹੋਗੇ, ਬਲਦ ਨੂੰ ਬਲਦ ਕਹੋਗੇ, ਫੇਰ ਤੁਹਾਡੇ ਉਹ ਦੁਸ਼ਮਣ ਆ। ਕਹਿਣ ਦਾ ਭਾਵ ਕਿ ਜੇ ਤੁਸੀਂ ਸੱਚ ਨੂੰ ਸੱਚ ਕਹੋਗੇ ਤਾਂ ਫਿਰ ਤੁਹਾਡੇ ਦੁਸ਼ਮਣ ਆ। ਜੇ ਤੁਸੀਂ ਝੂਠ ਨੂੰ ਸੱਚ ਕਹਿ ਦੋਗੇ ਜਾਂ ਸੱਚ ਨੂੰ ਝੂਠ ਕਹਿ ਦੋਗੇ ਤਾਂ ਫਿਰ ਇਹ ਲੋਕ ਜਿਹੜੀਆਂ ਨੇ ਪਾਰਟੀਆਂ ਬਰਦਾਸ਼ਤ ਕਰਦੀਆਂ ਨੇ। ਵੀਡੀਓ ਲੰਬੀ ਹੁੰਦੀ ਆ ਤੇ ਆਪਾਂ ਸ਼ਾਮ ਤੇ ਇੱਕ ਹੋਰ ਚੈਪਟਰ ਆ ਜਿਹੜਾ ਨਵੀਂ ਖਬਰ ਜਿਹੜੀ ਆ ਉਹ ਲੈ ਕੇ ਆਵਾਂਗੇ, ਉਹਦੇ ਵਿੱਚ ਵੀ ਤੁਹਾਨੂੰ ਵੱਡੇ ਖੁਲਾਸੇ ਕਰਾਂਗੇ। ਉਹ ਤੁਹਾਨੂੰ ਮੈਂ ਅੱਜ ਤੱਕ ਸ਼ਾਇਦ ਤੁਸੀਂ ਉਹ ਖੁਲਾਸੇ ਨਾ ਸੁਣੇ ਹੋਣ, ਤੇ ਉਦੋਂ ਤੱਕ ਦਿਓ ਮੈਨੂੰ ਇਜਾਜ਼ਤ। ਤੁਸੀਂ ਵੇਖਦੇ ਰਹੋ ਪੰਜਾਬੀ ਵਿਰਸਾ ਟੀਵੀ। ਮੈਂ ਹਾਂ Makhan Singh Ubha.